ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਸਵੇਰ ਤੋਂ ਛੇ ਵਜੇ ਦਾ, ਛੇ ਵੱਜ ਗਏ ਤੇ ਮੈਂ ਲੈ ਕੇ ਆਈ ਹਾਂ ਸਬਜ਼ੀ। ਇੱਕ ਕੱਦੂ ਮੈਂ ਛਿੱਲ ਲਿਆ, ਇੱਕ ਛਿੱਲ ਰਿਹਾ, ਹਾਂ ਛਿੱਲ ਰਹੀ ਹਾਂ ਕੱਦੂ। ਸਬਜ਼ੀ ਬਣਾਉਂਗੀ ਕੱਦੂ ਦੀ। ਮੈਂ ਕਿਹਾ ਬਾਹਰ ਠੰਡ 'ਚ ਮੌਸਮ ਠੰਡੇ 'ਚ ਛਿੱਲਦੇ ਆ, ਵਧੀਆ ਮੌਸਮ ਸਵੇਰੇ ਫਿਰ ਤਾਂ ਬਾਹਰ ਜੀ ਲੱਗਦਾ, ਪਰ ਕੀ ਕਰੀਏ ਅੰਦਰਲੇ ਕੰਮ ਨਹੀਂ ਬਾਹਰ ਨਿਕਲਣ ਦਿੰਦੇ ਹੈਗੇ। ਅੱਗੇ ਖੁੱਲ੍ਹੇ ਘਰ ਹੁੰਦੇ, ਚੌਂਕਾ ਚੁੱਲ੍ਹਾ ਹੁੰਦਾ, ਵਿਹੜਾ ਹੁੰਦਾ, ਵਿਹੜੇ 'ਚ ਬਹਿ ਕੇ ਸਬਜ਼ੀ ਕੱਟਦੇ ਸਾਰੇ, ਉੱਥੇ ਕੰਮ ਕਰਦੇ। ਹੁਣ ਨਾ ਆਹ ਘਰਾਂ ਨੇ ਤੰਗ ਕਰ ਰੱਖਿਆ, ਸੌਖੇ ਵੀ ਔਖੇ ਵੀ ਦੋਨੇ ਗੱਲਾਂ ਨੇ ਹੈ ਨਾ। ਬੰਦਾ ਬਾਹਰ ਨਿਕਲਣ ਜੋਗਾ ਨਹੀਂ, ਸਵੇਰੇ ਅੰਦਰ ਹੀ ਕੰਮ ਬੰਨ੍ਹ ਲੈਂਦੇ ਨੇ, ਜਦੋਂ ਕੰਮ ਨਿਬੜਦੇ ਨੇ ਗਰਮੀ ਹੋ ਜਾਂਦੀ, ਫਿਰ ਬਾਹਰ ਨਹੀਂ ਨਿਕਲ ਸਕਦੇ। ਹਾਂ, ਜਿਹੜਾ ਸਵੇਰ ਦਾ ਮੌਸਮ ਹੁੰਦਾ, ਸਵੇਰ ਦਾ ਮਾਹੌਲ ਹੁੰਦਾ, ਆਪਾਂ ਬਹੁਤ ਮਿਸ ਕਰਦੇ ਹਾਂ। ਕੱਦੂ ਬਣਾਉਂਗੀ ਸਬਜ਼ੀ। ਅੱਜ ਨਾ ਡਾਕਟਰ ਕੋਲੇ ਮਾਨਸਾ ਨੌ ਵਜੇ ਮੇਰੇ ਜਾੜ ਦੀ ਅਪੁਆਇੰਟਮੈਂਟ ਆ, ਅਸੀਂ ਨੌ ਵਜੇ ਮਾਨਸਾ ਪਹੁੰਚਣਾ। ਸਾਰੇ ਕੰਮ ਕਰਕੇ ਮੈਂ ਕਿਹਾ ਫਟਾਫਟ ਸਬਜ਼ੀ ਸਬਜ਼ੀ ਕੱਟੀ ਪਈ ਹੋਵੇ ਨਾ ਬਣ ਬਹੁਤ ਜਲਦੀ ਜਾਂਦੀ। ਕੱਦੂ ਬਣਾਉਣ 'ਤੇ ਟਾਈਮ ਲੱਗਦਾ, ਕੱਟਣ 'ਤੇ ਟਾਈਮ ਲੱਗਦਾ ਇਹਨਾਂ ਨੂੰ। ਕੱਟਣ 'ਤੇ ਵੀ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਦੂਜੇ ਸਬਜ਼ੀ ਵਾਂਗੂ ਚਾਹੇ ਤੁਸੀਂ ਵੱਡੇ ਪੀਸ ਵੀ ਕੱਟੇ ਜਾਣ ਤਾਂ ਵੀ ਸਬਜ਼ੀ ਦੇਖੋ ਬਣ ਹੀ ਜਾਣਾ ਹੈ ਨਾ। ਨੌ ਵਜੇ ਮਾਨਸਾ ਅਪੁਆਇੰਟਮੈਂਟ ਜਾੜ ਦੀ, ਜਾੜ ਦਿਖਾ ਕੇ ਅਤੇ ਉਸ ਤੋਂ ਬਾਅਦ ਅਸੀਂ ਜਾਵਾਂਗੇ ਬਠਿੰਡੇ। ਬਠਿੰਡੇ ਮੈਂ ਮੋਢਾ ਦਿਖਾਉਣਾ, ਮਹੀਨਾ ਹੋ ਗਿਆ ਮੇਰਾ ਮੋਢਾ ਇੰਨਾ ਦੁਖਦਾ ਨਾ, ਅੱਗੇ ਮੂਵਮੈਂਟ ਹੋ ਜਾਂਦੀ ਹੈ ਪਰ ਪਿੱਛੇ ਮੂਵਮੈਂਟ ਨਹੀਂ ਹੁੰਦੀ ਹੈਗੀ। ਰਾਤ ਨੂੰ ਜਦੋਂ ਸੌਂਦੇ ਇਹ ਵਾਲੀ ਸਾਈਡ ਮੋਢਾ ਬਹੁਤ ਦਰਦ ਕਰਦਾ, ਆਹ ਸਾਈਡ ਸੌਂਦੇ ਹਾਂ ਜਾੜ ਦਰਦ ਕਰਦੀ ਮੇਰੀ ਜਾੜ ਦੀ, ਦੋ ਜਾੜਾਂ ਦੀ ਆਰ ਸੀ ਟੀ ਕਰਾਈ ਹੋਈ ਇੱਧਰ। ਬਸ ਐਂ ਡਰ ਆ ਵੀ ਉਹ ਇਨਫੈਕਸ਼ਨ ਵਗੈਰਾ ਨਾ ਹੋਵੇ। ਉਸ ਦਿਨ ਅਸੀਂ ਸ਼ਾਮ ਨੂੰ ਗਏ, ਡਾਕਟਰ ਕਹਿੰਦਾ ਵੀ ਹੁਣ ਮੇਰਾ ਟਾਈਮ ਹੋ ਗਿਆ, ਹੁਣ ਮੈਂ ਦੇਖ ਨਹੀਂ ਸਕਦਾ ਹੈਗਾ, ਵੀ ਤੁਸੀਂ ਮੋਰਨਿੰਗ ਵਿੱਚ ਆਇਓ। ਫਿਰ ਹੁਣ ਡਾਕਟਰ ਐਕਸਰਾ ਕਰੂਗਾ, ਐਕਸਰਾ ਕਰਕੇ ਪਤਾ ਲੱਗੂਗਾ ਵੀ ਆਰ ਸੀ ਟੀ ਠੀਕ ਹੈ, ਆਰ ਸੀ ਟੀ ਵਿੱਚ ਕੋਈ ਇਨਫੈਕਸ਼ਨ ਕੋਈ ਪ੍ਰੋਬਲਮ ਤਾਂ ਨਹੀਂ ਗੀ। ਬਸ ਮੈਨੂੰ ਐਂ ਵੀ ਕੋਈ ਪ੍ਰੋਬਲਮ ਨਾ ਹੋਵੇ, ਆਰ ਸੀ ਟੀ ਦਾ ਕੋਈ ਵਾਧਾ ਨਾ ਵਧੇ, ਵੀ ਹੁਣ ਮੈਂ ਖਾਂਦੀ ਪੀਂਦੀ ਠੀਕ ਆ, ਫਿਰ ਬਹੁਤ ਔਖਾ ਹੋ ਜਾਊਗਾ। ਫਿਰ ਉਸ ਤੋਂ ਬਾਅਦ ਸਿੱਧਾ ਬਠਿੰਡੇ ਲੰਘਣਾ ਆ। ਮੇਰੇ ਮੋਢਾ ਜਿਹੜਾ ਡਾਕਟਰ ਕੋਲ ਅਸੀਂ ਜਾਂਦੇ ਹੁੰਦੇ ਢੂਹੀ ਵਾਲੇ ਕੋਲੇ, ਪੁਆਇੰਟ ਪ੍ਰੈਸ ਕਰਾ ਕੇ ਆਉਣੇ, ਆਯੁਰਵੈਦਿਕ ਡਾਕਟਰ ਆ ਉਹ, ਉਹ ਪੁਆਇੰਟ ਪ੍ਰੈਸ ਕਰਦਾ ਤਾ। ਦਵਾਈਆਂ ਖਾਣੀਆਂ ਬਹੁਤ ਔਖੀਆਂ ਨੇ, ਮੇਰਾ ਦਵਾਈ ਖਾਣ ਨੂੰ ਬਿਲਕੁਲ ਦਿਲ ਨਹੀਂ ਕਰਦਾ ਹੈਗਾ। ਪਹਿਲਾਂ ਢੂਹੀ ਵੇਲੇ ਬਹੁਤ ਦਵਾਈਆਂ ਖਾਧੀਆਂ ਮੈਂ, ਕੋਈ ਡਾਕਟਰ ਛੱਡਿਆ ਹੀ ਨਹੀਂ ਗਾ। ਉਹ ਸਿਰਫ ਪੁਆਇੰਟ ਪ੍ਰੈਸ ਕਰਦਾ, ਦਵਾਈ ਨਹੀਂ ਦਿੰਦਾ। ਬਹੁਤ ਜ਼ਿਆਦਾ ਕੋਈ ਲੱਗੇ ਉਹਨੂੰ ਜ਼ਰੂਰਤ ਆ ਫਿਰ ਦਵਾਈ ਦਿੰਦਾ। ਬਸ ਉਸੇ ਨਾਲ ਨਾਲ ਦੀ ਨਾਲ ਬੰਦਾ ਠੀਕ ਹੋ ਜਾਂਦਾ। ਫਟਾਫਟ ਸਬਜ਼ੀ ਕੱਟ ਕੇ ਕੱਦੂ ਦੀ ਬਣਾਵਾਂ। ਟਾਈਮ ਹੋ ਗਿਆ ਸਾਢੇ ਅੱਠ ਦਾ ਤੇ ਮੈਂ ਹੋ ਗਈ ਹੁਣ ਰੈਡੀ। ਦਵਿੰਦਰ ਖਾ ਰਹੇ ਨੇ ਖਾਣਾ, ਬਸ ਫਿਰ ਅਸੀਂ ਰੈਡੀ ਹਾਂ, ਚੱਲਦੇ ਹਾਂ। ਪਹਿਲਾਂ ਜਾਵਾਂਗੇ ਮਾਨਸਾ ਡਾਕਟਰ ਕੋਲੇ। ਵਧੀਆ ਲੱਗ ਰਿਹਾ ਆਪਦਾ ਸੂਟ ਆਲਟਰ ਕਰਾ ਕੇ। ਮੈਨੂੰ ਨਵੇਂ ਸੂਟ ਦਾ ਓਨਾ ਚਾਅ ਨਹੀਂ ਹੈਗਾ ਜਿੰਨਾ ਮੈਂ ਪੁਰਾਣਾ ਠੀਕ ਕਰਾ ਕੇ ਪਾਉਂਦੀ ਹਾਂ। ਮੈਨੂੰ ਐਂ ਹੁੰਦਾ ਚੀਜ਼ ਮੈਂ ਹੰਢਾਵਾਂ ਪਾਵਾਂ, ਪੈਸੇ ਲੱਗੇ ਨੇ, ਇਹ ਨਹੀਂ ਹੈਗਾ ਕਿ ਨਵਾਂ ਲੈ ਲਾਂ ਹੈ ਨਾ। ਲੈਣ ਨੂੰ ਤਾਂ ਮੈਂ ਨਵੇਂ ਵੀ ਸਮਾ ਲਾਂ, ਜਿੰਨੇ ਮਰਜ਼ੀ ਸਮਾ ਲਾਂ ਦੀ, ਮੈਨੂੰ ਕਿਹੜਾ ਕੋਈ ਰੋਕਦਾ। ਪਰ ਐਂ ਹੁੰਦਾ ਵੀ ਜਿਹੜੀ ਚੀਜ਼ਾਂ ਤਾਂ ਆਪਾਂ ਪੈਸੇ ਪਹਿਲਾਂ ਲਾਈ ਬੈਠੇ ਆ ਨਾ, ਵੀ ਉਹ ਪਾਈਏ, ਹੰਢਾਈਏ, ਯੂਜ਼ ਕਰੀਏ। ਕਿਉਂਕਿ ਲਾਸਟ ਗਰਮੀਆਂ 'ਚ ਮੈਂ ਸੂਟ ਬਣਵਾਇਆ ਸੀ, ਘੱਟ ਹੀ ਪਾਇਆ, ਚਾਰ ਪੰਜ ਧੋਆ ਪਾਇਆ ਹੋਊਗਾ, ਛੇ ਪਾਇਆ ਹੋਊਗਾ, ਤੇ ਮੈਨੂੰ ਆਇਆ ਇਸ ਗਰਮੀ ਹੋਰ ਪਾ ਲਾਂ ਵੀ ਇਹਦਾ ਕਲਰ ਕੁਲਰ ਵਧੀਆ ਪਿਆ।
ਚਲੋ ਜੀ ਚੱਲੀਏ। ਟਾਈਮ ਹੋ ਗਿਆ ਸਾਢੇ ਦਸ ਦਾ, ਹੁਣ ਅਸੀਂ ਚੱਲੇ ਆ ਮਾਨਸਾ ਤੋਂ। ਡਾਕਟਰ ਕੋਲ ਅਪਾਇੰਟਮੈਂਟ ਸੀ, ਉਹ ਮਿਲੇ ਡਾਕਟਰ ਨੂੰ, ਐਕਸਰਾ ਹੋ ਗਿਆ, ਆਰ ਸੀ ਟੀ ਆਰ ਸੀ ਟੀ ਠੀਕ ਆ। ਬਸ ਮੇਰਾ ਮਨ ਦਾ ਇਹ ਵਹਿਮ ਨਿਕਲ ਗਿਆ ਕਿ ਆਰ ਸੀ ਟੀ 'ਚ ਕੋਈ ਪ੍ਰੋਬਲਮ ਨਹੀਂ। ਕਈ ਵਾਰ ਐਂ ਹੁੰਦਾ ਵੀ ਆਰ ਸੀ ਟੀ 'ਚ ਕੋਈ ਇਨਫੈਕਸ਼ਨ ਵਗੈਰਾ ਕੋਈ ਪ੍ਰੋਬਲਮ ਨਾ ਆਈ ਹੋਵੇ, ਉਹ ਠੀਕ ਹੈ ਬਿਲਕੁਲ, ਐਕਸਰਾ ਠੀਕ ਹੈ। ਮੈਡੀਸਨ ਤਿੰਨ ਦਿਨਾਂ ਦੀ ਦਿੱਤੀ ਹੈ, ਮੈਡੀਸਨ ਨਾਲ ਠੀਕ ਹੋ ਜੂ ਡਾਕਟਰ ਕਹਿੰਦੇ, ਦੇਖੋ ਚਲੋ ਫਿਰ ਉਹ ਬਾਅਦ ਦੀ ਗੱਲ ਆ। ਹੁਣ ਅਸੀਂ ਚੱਲੇ ਹਾਂ ਬਠਿੰਡੇ ਨੂੰ, ਲੈ ਕੇ ਆਏ ਹਾਂ ਫਰੂਟ, ਨਾਲ ਫਰੂਟ ਖਾਂਦੇ ਹਾਂ ਪਹਿਲਾਂ। ਫਰੂਟ ਵੀ ਗਰਮ ਹੋ ਗਿਆ, ਉਹ ਕਾਰ 'ਚ ਪਿਆ ਪਿਆ ਘੰਟਾ ਲੱਗ ਗਿਆ। ਨੌ ਸਵਾ ਨੌ ਦਾ ਟਾਈਮ ਦਿੱਤਾ ਸੀ ਡਾਕਟਰ ਨੇ, ਅਸੀਂ ਸਹੀ ਨੌ ਵਜੇ ਆ ਗਏ ਸੀ, ਪਰ ਸਵਾ ਦਸ ਇੱਥੋਂ ਫ੍ਰੀ ਹੋਏ ਹਾਂ। ਤੇ ਹੁਣ ਜਾਂਦੇ ਬਠਿੰਡੇ, ਬਠਿੰਡੇ ਮੋਢੇ ਮੋਢੇ ਦਾ ਇਲਾਜ ਕਰਾਉਣਾ, ਮੋਢਾ ਤੋਂ ਕਦੋਂ ਉਹਦੇ ਪੁਆਇੰਟ ਪ੍ਰੈਸ ਕਰਾਉਣੇ ਨੇ। ਐਂ ਦਰਦ ਇੰਨਾ ਹੁੰਦਾ ਜਦੋਂ ਡਾਕਟਰ ਪੁਆਇੰਟ ਪ੍ਰੈਸ ਕਰਦਾ, ਬਹੁਤ ਜ਼ਿਆਦਾ ਦਰਦ ਹੁੰਦਾ, ਮੱਖੀ ਨਿਕਲੀ ਨਹੀਂ, ਵਿੱਚ ਹੀ ਫਿਰਦੀ ਹੈ। ਪਰ ਆਇਆ ਫਿਰ ਮੈਡੀਸਨ ਖਾਣ ਦੀ ਲੋੜ ਨਹੀਂ, ਇੱਕ ਵਾਰ ਦਰਦ ਸਹਿ ਲਓ ਨਾ, ਜਦੋਂ ਪੁਆਇੰਟ ਪ੍ਰੈਸ ਕਰਦੇ ਨੇ ਫਿਰ ਦਵਾਈ ਦੀ ਲੋੜ ਨਹੀਂ ਹੈਗੀ। ਦਵਾਈਆਂ ਹੁੰਦੀਆਂ ਨੇ ਤੁਹਾਨੂੰ ਨਸ਼ੇ 'ਚ ਪਾਈ ਰੱਖਦੀਆਂ, ਤੁਸੀਂ ਸੁੱਤੇ ਰਹਿੰਦੇ ਹੋ ਦਵਾਈਆਂ ਲੈ ਕੇ। ਕਿਉਂਕਿ ਮੈਂ ਢੂਈ ਦੀ ਪਹਿਲਾਂ ਬੈਕ ਪੇਨ ਦੀ ਬਹੁਤ ਦਵਾਈਆਂ ਖਾਧੀਆਂ ਨੇ, ਦਵਾਈ ਲੈ ਲੈਂਦੀ ਮੈਂ ਸੁੱਤੀ ਰਹਿੰਦੀ, ਬਹੁਤ ਨੀਂਦ ਆਉਂਦੀ ਦਵਾਈ ਲੈ ਕੇ ਫਿਰ। ਲਓ ਜੀ ਆਪਾਂ ਖਾਂਦੇ ਹਾਂ ਪਪਾਇਆ ਫਰੂਟ, ਹੈਲਦੀ ਆਪਸ਼ਨ ਹਮੇਸ਼ਾ ਨਾਲ ਚੱਕਣੀ ਚਾਹੀਦੀ ਜੇ ਆਪਾਂ ਸਫ਼ਰ 'ਚ ਕਿਤੇ ਵੀ ਜਾਂਦੇ ਹਾਂ, ਇੱਕ ਅੱਧਾ ਫਰੂਟ ਘਰੋਂ ਜ਼ਰੂਰ ਲੈ ਕੇ ਚੱਲੋ ਆਪਦਾ। ਲਓ
ਤੁਸੀਂ ਖਾਓ ਪਹਿਲਾਂ, ਮੈਂ ਤਾਂ ਮੱਖੀ ਮਾਰ ਕੇ ਖਾਊਂ।
ਇਹਨਾਂ ਨੂੰ ਪਪਾਇਆ ਪਸੰਦ ਨਹੀਂ, ਦੇਖੋ ਮੈਂ ਕਰਦੇ ਮੂੰਹ। ਹੈਲਦੀ ਚੀਜ਼ਾਂ ਖਾਣੀ ਚਾਹੀਦੀਆਂ ਨੇ। ਪਹਿਲਾਂ ਮੈਂ ਵੀ ਖਾਂਦੀ ਨਹੀਂ ਸੀ, ਖਾਣ ਲੱਗ ਗਈ ਵੀ ਸਵਾਦ ਹੈ, ਕਿਹੜਾ ਕੋਈ ਬੇਸਵਾਦ ਚੀਜ਼ ਹੈ, ਹੈਲਦੀ ਹੈ। ਅਸੀਂ ਸੋਚਿਆ ਨਾ D-Mart ਵੀ ਜਾਇਆ ਹੀ, ਕਿਉਂਕਿ ਸਾਨੂੰ ਬਠਿੰਡੇ ਜਾਂਦੇ ਨੂੰ ਰਸਤੇ 'ਚ ਹੀ ਆਉਂਦਾ D-Mart। ਪਹਿਲਾਂ ਸਾਡੀ ਸਲਾਹ ਸੀ ਪਹਿਲਾਂ ਅਸੀਂ ਡਾਕਟਰ ਕੋਲ ਜਾ ਕੇ ਬਠਿੰਡੇ ਮੁੜਦੇ D-Mart ਖੜਾਂਗੇ, ਫਿਰ ਅਸੀਂ ਸੋਚਿਆ ਹੁਣ ਜਾਂਦੇ ਹੀ D-Mart ਰੁਕ ਜਾਂਦੇ ਪਹਿਲਾਂ, ਤੇ ਫਿਰ ਡਾਕਟਰ ਕੋਲ ਜਾ ਕੇ ਫਿਰ ਅਸੀਂ ਆ ਕੇ ਵਾਪਸੀ ਤਲਵੰਡੀ ਸਾਬੋ ਗੁਰਦੁਆਰੇ ਵੀ ਜਾਣਾ, ਦਮਦਮਾ ਸਾਹਿਬ ਮੱਥਾ ਟੇਕਣਾ। ਆਏ ਸਾਲ ਵਿਸਾਖੀ ਤੇ ਜਾਂਦੇ ਹੁੰਦੇ ਹਾਂ, ਐਤਕੀ ਕਾਫੀ ਲੇਟ ਹੋ ਗਏ, ਅੱਗੇ ਵੀ ਦੋ ਚਾਰ ਦਿਨ ਲੇਟ ਹੋਏ ਨਾ, ਪਰ ਇਸ ਵਾਰ ਜ਼ਿਆਦਾ ਲੇਟ ਹੋ ਗਏ। ਗੁਰਦੁਆਰੇ ਵੀ ਜਾਣਾ, ਇਸ ਕਰਕੇ ਕਈ ਸਟਾਪੇਜ ਨੇ ਅੱਜ ਸਾਡੇ, ਕਈ ਜਗ੍ਹਾ ਜਾਣਾ। ਇੱਕ ਨਾ ਕਮੈਂਟ ਆਇਆ ਸੀ ਸਿਉਂਖ ਬਾਰੇ, ਮੈਂ ਕਿਹਾ ਚਲੋ ਆਪਾਂ ਦੱਸ ਦਈਏ ਕਿਸੇ ਦੀ ਦੂਸਰੇ ਦੀ ਨੌਲੇਜ ਵਾਸਤੇ ਕਿ ਅਸੀਂ ਵੀ ਉੱਥੇ ਟਰੀਟਮੈਂਟ ਮੂਨ ਮੇਰੇ ਪੇਕੇ ਟਰੀਟਮੈਂਟ ਕਰਵਾਇਆ ਸੀ, ਬਹੁਤ ਜ਼ਿਆਦਾ ਸਿਉਂਖ ਸੀ। ਦੱਸਿਓ ਮੈਨੂੰ, ਉਦੋਂ ਪਤਾ ਨਹੀਂ ਸੀ ਸਾਰਾ ਕੁਛ, ਕੀ ਟਰੀਟਮੈਂਟ ਹੁੰਦਾ ਉਹ?
ਉਹ ਪਟਿਆਲੇ ਦੇ ਨੇ ਬੰਦੇ,
ਅੱਛਾ,
ਉਹ ਤਾਂ ਡਰਿਲ ਕਰਕੇ ਸਾਰੇ ਘਰ 'ਚ ਦਵਾਈ ਪਾਉਂਦੇ ਆ।
ਫਲੋਰ 'ਚ ਡਰਿਲ ਕਰਕੇ, ਹੂੰ ਫਰਸ਼ 'ਚੋਂ ਡਰਿਲ ਕਰਦੇ ਨੇ ਤੇ ਸਾਰੇ ਘਰ 'ਚੋਂ ਦਵਾਈ ਪਾ ਦਿੰਦੇ ਨੇ।
ਹਾਂ, ਫਲੋਰ ਦੇ ਵਿੱਚ
ਵੈਸੇ ਹੁਣ ਤਾਂ ਜੋ ਨਵੇਂ ਘਰ ਪੈਂਦੇ ਨੇ ਉਦੋਂ ਨਿਉਆਂ ਉਦੋਂ ਨਿਉਆਂ 'ਚ ਉਹ ਇਹੋ ਜਿਹਾ ਕੁਛ ਕਰਵਾ ਲੈਂਦੇ ਹੁੰਦੇ ਨੇ ਵੀ ਸਿਉਂਖ ਦੇ ਹਾਂ, ਫਿਰ ਉਹ ਪਾਈਪਾਂ 'ਚ ਦਵਾਈ ਪਾਈ ਜਾਂਦੇ ਨੇ ਪੰਜ ਪੰਜ ਸਾਲਾਂ ਬਾਅਦ।
ਹਰ ਕਿਤੇ ਪਾਉਣੀ ਚਾਹੀਦੀ ਆ ਬਾਈ। ਪਹਿਲਾਂ ਹੀ ਪਾਈਪਾਂ ਪਾ ਦਿੰਦੇ ਆ, ਪੰਜ ਸਾਲਾਂ ਦੀ ਗਾਰੰਟੀ ਆ।
ਹੂੰ ਇੱਕ ਵਾਰ ਉਹ ਦਵਾਈ ਪਾ ਗਏ ਘਰੇ ਸਾਰੇ ਡਰਿਲ ਕਰਕੇ ਨੀਚੇ ਫਰਸ਼ 'ਚ, ਤੇ ਪੰਜ ਸਾਲ ਦੀ ਉਹਨਾਂ ਨੇ ਗਾਰੰਟੀ ਦਿੱਤੀ, ਪੰਜ ਸਾਲ ਸਿਉਂਖ ਨਹੀਂ ਨਿਕਲੂਗੀ। ਨਹੀਂ ਬੁਰਾ ਹਾਲ ਸੀ ਉੱਥੇ ਵੀ, ਬਹੁਤ ਜ਼ਿਆਦਾ ਸਿਉਂਖ ਸੀਗੀ। ਉਹ ਦਵਾਈ ਪਾ ਜਾਂਦੇ ਨੇ ਹਨਾ। ਤੇ ਕੀ ਕੀ ਖਰਚਾ ਵਰਚਾ ਫਿਰ ਇਹਦਾ?
ਦਵਾਈ ਪਾ ਜਾਂਦੇ ਆ। ਖਰਚਾ ਤਾਂ ਉਹਦਾ ਏਰੀਏ ਦੇ ਹਿਸਾਬ ਨਾਲ ਹੁੰਦਾ।
ਹੂੰ ਪਹਿਲਾਂ ਏਰੀਆ ਨਾਪਦੇ ਨੇ।
ਪਹਿਲਾਂ ਸਰਵੇਅਰ ਆਊਗਾ, ਚੈੱਕ ਕਰੂਗਾ ਸਾਰਾ ਕੁਝ ਵੀ ਕਿੰਨਾ ਏਰੀਆ ਤੁਹਾਡਾ,
ਠੀਕ ਹੈ ਠੀਕ ਹੈ।
ਉਹ ਆਪਦਾ, ਹਾਂ, ਉਹ ਆਪਦਾ ਬੰਦਾ ਭੇਜਦੇ ਨੇ, ਉਹ ਸਾਰਾ ਏਰੀਆ ਮਿਣਦਾ, ਚੈੱਕ ਕਰਦਾ ਵੀ ਤੁਹਾਡਾ ਇੰਨਾ ਖਰਚਾ ਆਊਗਾ।
ਹਾਂ, ਕੋਈ ਦਵਾਈ ਚੋਂ ਸਮੈਲ ਨਹੀਂ ਆਉਂਦੀ, ਕੋਈ ਕੁਛ ਨਹੀਂ ਆਉਂਦਾ।
ਫਿਰ ਪੰਜ ਸਾਲਾਂ ਬਾਅਦ ਜੋ ਦੁਬਾਰੇ ਦਵਾਈ ਉਹ ਪਾਉਣਗੇ, ਫਿਰ ਖਰਚਾ ਘੱਟ ਜਾਂਦਾ, ਫਿਰ ਉਹਨਾਂ ਜ਼ਿਆਦਾ ਖਰਚਾ ਨਹੀਂ ਆਉਂਦਾ ਹੈਗਾ।
ਹਾਂ, ਫੇਰ ਉਹ ਥੱਲੜੇ ਫਲੋਰ ਦੀ ਲੈਂਦੇ ਆ। ਜੇ ਹੁਣ ਡਬਲ ਆ ਤਾਂ ਡਬਲ ਦਾ ਲੈਣਗੇ ਹੁਣ।
ਕੱਲ ਠੀਕ ਹੈ,
ਫੇਰ ਅਗਲੀ ਵਾਰ ਪੰਜ ਸਾਲਾਂ ਬਾਅਦ ਥੱਲੇ ਥੱਲੇ ਕਰਨਾ।
ਠੀਕ ਹੈ। ਪੰਜ ਸਾਲਾਂ ਬਾਅਦ ਤੁਹਾਡਾ ਵੀ ਇੱਕ ਫਲੋਰ ਦਾ ਖਰਚਾ ਲੈਣਗੇ। ਫਸਟ ਟਾਈਮ ਜੇ ਦਵਾਈ ਪਾਉਂਦੇ ਨੇ, ਫਿਰ ਉਹ ਦੋਨੇ ਫਲੋਰ ਤੋਂ ਅਲੱਗ-ਅਲੱਗ ਖਰਚਾ ਲੈਣਗੇ। ਤੋ ਦਵਾਈ ਦੀ ਸਮੈਲ ਵੀ ਨਹੀਂ ਆਉਂਦੀ ਹੈਗੀ। ਕਈ ਵਾਰ ਐਂ ਹੁੰਦਾ ਆਪਾਂ ਨੂੰ ਸਮੈਲ ਚੜੂਗੀ, ਨਹੀਂ, ਬਿਲਕੁਲ ਸਮੈਲ ਨਹੀਂ ਆਉਂਦੀ, ਅੰਦਰ ਰਹੀ ਜਾਂਦੇ ਹਾਂ ਤਾਂ ਪਤਾ ਹੀ ਨਹੀਂ ਲੱਗਦਾ ਹੈਗਾ ਦਵਾਈ ਪਾਈ ਹੈ ਨਾ ਪਾਈ ਹੈ। ਤੇ ਉਹ ਜਿਹੜਾ ਫਲੋ ਫਲੋਰ 'ਚ ਡਰਿਲ ਕਰਦੇ ਨੇ, ਆਪਣਾ ਫਲੋਰ ਖਰਾਬ ਨਹੀਂ ਹੁੰਦਾ। ਕੋਈ ਕਹਿ ਹੀ ਨਹੀਂ ਸਕਦਾ, ਦੱਸ ਹੀ ਨਹੀਂ ਸਕਦਾ ਵੀ ਇੱਥੇ ਆਪਾਂ ਡਰਿਲ ਕਰੀਏ।
ਫਿਰ ਉਵੇਂ ਹੀ ਭਰ ਦਿੰਦੇ ਆ ਦਵਾ ਉਹਦੇ।
ਬਹੁਤ ਬਹੁਤ ਬਰੀਕ, ਜਿਵੇਂ ਆਪਾਂ ਇੰਜੈਕਸ਼ਨ ਵਾਲੀ ਸੂਈ ਕਹਿੰਦੇ, ਬਰੀਕ, ਐਂ ਬਰੀਕ ਉਹਦੇ ਨਾਲ ਡਰਿਲ ਕਰਦੇ ਨੇ ਤੇ ਵਿੱਚ ਮਸਾਲਾ ਭਰ ਦਿੰਦੇ ਨੇ, ਪਤਾ ਹੀ ਨਹੀਂ ਲੱਗਦਾ ਹੈਗਾ ਵੀ ਡਰਿਲ, ਕੋਈ ਪਛਾਣ ਹੀ ਨਹੀਂ ਸਕਦਾ। ਔਰ ਇਹ ਟਰੀਟਮੈਂਟ ਕਰਾਏ ਨੂੰ ਆਪਾਂ ਨੂੰ ਸਾਲ ਤਾਂ ਹੋ ਗਿਆ, ਸਾਲ ਹੋਇਆ, ਸਵਾ ਕੁ ਸਾਲ ਹੋਇਆ।
ਦੋ ਸਾਲ ਹੋ ਗਏ। ਕਿਉਂ ਵੱਧ ਹੋ ਗਏ? ਕਿਉਂ ਕਿਉਂ
ਆਹ ਵਿੰਟਰਸ 'ਚ, ਲਾਸਟ ਵਿੰਟਰਸ 'ਚ ਕਰਵਾਈ ਸੀ।
ਬਾਈ ਦੇ ਐਂਡ 'ਚ ਨਹੀਂ ਕਰਾਇਆ ਆਪਾਂ?
ਹਾਂ, ਦਸੰਬਰ 'ਚ, ਦਸੰਬਰ 'ਚ, ਪਤਾ ਨਹੀਂ ਜਨਵਰੀ 'ਚ ਕਰਾਇਆ, ਅਸੀਂ ਕਹਿੰਦੇ ਸਵਾ ਸਾਲ ਹੀ ਹੋ ਗਿਆ,
ਡੈਡੀ ਮੁੱਕੇ ਤੋਂ। ਹਾਂ, ਬਾਈ, ਫਿਰ ਤੇਈ, ਚੌਵੀ।
ਸਵਾ ਕੁ ਸਾਲ ਹੀ ਹੋ ਗਿਆ। ਤੇਈ ਦਸੰਬਰ ਤੱਕ, ਬਾਈ ਦਸੰਬਰ ਤੱਕ ਕਰਾਇਆ ਤੇ ਉਸ ਤੋਂ ਬਾਅਦ ਬਿਲਕੁਲ ਇੰਨੀ ਸਿਉਂਕ ਵੀ ਨਹੀਂ ਦੇਖੀ ਆਪਾਂ ਕਿਤੇ ਨਾ, ਸਿਉਂਕ ਬਿਲਕੁਲ ਨਹੀਂ ਨਿਕਲੀ ਹੈਗੀ ਉਸ ਤੋਂ ਬਾਅਦ।
ਹਾਂ ਹਾਂ ਹਾਂ, ਡੇਢ ਡੇਢ ਹਾਂ ਹਾਂ ਹਾਂ, ਐਂਡ 'ਚ ਬਾਈ ਚ ਕਰਾਇਆ ਆਪਾਂ। ਹਾਂ ਹਾਂ, ਡੇਢ ਸਾਲ ਹੋ ਗਿਆ।
ਹੂੰ ਉਹ ਪੰਜ ਸਾਲ ਦੀ ਉਹਨਾਂ ਦੀ ਗਰੰਟੀ ਹੈ ਬਿਲਕੁਲ।
ਪੰਜ ਸਾਲਾਂ ਦੀ ਉਹਨਾਂ ਦੀ ਆ ਗਰੰਟੀ। ਜੇ ਕਿਤੇ ਨਿਕਲਦੀ ਵੀ ਆ, ਉਹਦਾ ਨਿਕਲਦੀ ਨਹੀਂ, ਜੇ ਨਿਕਲਦੀ ਆ ਤਾਂ ਕਹਿੰਦੇ ਦੱਸ ਦਿਓ ਸਾਨੂੰ,
ਹਾਂ ਹਾਂ, ਉਹ ਆਪਾਂ ਉਹਨਾਂ ਨੂੰ ਦੱਸਣਾ ਹੁੰਦਾ ਜੇ ਕਿਤੇ ਨਿਕਲਦੀ ਵੀ ਵੀ ਸਿਉਂਕ ਨਿਕਲੀ ਆ, ਤਾਂ ਆਪੇ ਆਉਣਗੇ, ਆਪਦਾ ਸਾਰਾ ਟਰੀਟਮੈਂਟ ਉਹ ਕਰਨਗੇ। ਪਰ ਉਹ, ਹਾਂ, ਉਹ ਉਹਦਾ ਦੁਬਾਰਾ ਦੁਬਾਰਾ ਖਰਚਾ ਨਹੀਂ ਲੈਣਗੇ।
ਉਹਦਾ ਕੋਈ ਪੈਸਾ ਨਹੀਂ।
ਪੰਜ ਸਾਲ ਤੋਂ ਜਿਹੜੀ ਦਵਾਈ ਉਹਨਾਂ ਨੇ ਕਹੀ ਹੈ ਪਾਵਾਂਗੇ, ਉਹਦਾ ਖਰਚਾ ਨਹੀਂ ਲੈਣਗੇ। ਟਰੀਟਮੈਂਟ ਹੁਣ ਤੱਕ ਠੀਕ ਲੱਗਿਆ, ਸਿਉਂਕ ਬਿਲਕੁਲ ਮੁੜ ਕੇ ਨਿਕਲੀ ਨਹੀਂ ਹੈਗੀ ਉਸ ਤੋਂ ਬਾਅਦ ਤਾਂ। ਇੱਕ ਭੈਣ ਦਾ ਕਮੈਂਟ ਆਇਆ ਸੀਗਾ, ਤਾਂ ਕਰਕੇ ਮੈਂ ਦੱਸ ਰਹੀ ਹਾਂ। ਉਹ ਕਹਿੰਦੇ ਸਾਡੇ ਸਿਉਂਕ ਨਿਕਲੇ। ਸਿਉਂਕ ਤਾਂ ਇਹੀ ਚੀਜ਼ ਹੈ ਜਿਹੜੀ ਕਿਤੇ ਥੋੜੀ ਜਿਹੀ ਵੀ ਘਰ ਚ ਆ ਜਾਏ ਨਾ, ਫਿਰ ਸਾਰੀ ਲੱਕੜ ਖਾ ਕੇ ਛੱਡਦੀ ਹੁੰਦੀ ਹੈ, ਤਾਂ ਛੱਡਦੀ ਨਹੀਂ, ਮਿੱਟੀ ਬਣਾਉਂਦੀ ਲੱਕੜ ਦਾ। ਲਓ ਜੀ, ਆ ਗਈ D-Mart. ਆਹਾ, ਥੋੜਾ ਜਿਹਾ ਸਮਾਨ ਲੈਣਾ, ਜ਼ਿਆਦਾ ਨਹੀਂ ਲੈਣਾ ਆਪਾਂ। ਹਾਂਜੀ, ਆ ਲੈਣਾ।
ਤੁਸੀਂ ਖਾਓਗੇ, ਮੈਂ ਤਾਂ ਨਹੀਂ।
ਆ ਕੈਮਰੇ ਅੱਗੇ ਹੁਣ ਮੈਂ ਖਾਊਂਗੀ, ਮੈਂ ਤਾਂ ਕੋਈ ਖਾਂਦੀ ਨਹੀਂ।
ਚਲੋ ਚਲੋ, ਟਾਈਮ ਨਾ ਲਾਓ ਯਾਰ।
ਆਫਰ ਬੜੇ ਲੱਗੇ ਹੋਏ ਨੇ।
ਹੋਰ
ਹੈਂਡ ਵਾਸ਼ ਆਹ ਵਾਲਾ ਬਹੁਤ ਅੱਛਾ।
ਇਹ ਵਧੀਆ,
ਹਾਂਜੀ, ਅੱਛਾ ਆਹ ਵਾਲਾ,
ਇਹ ਲੈ ਲਈ,
ਇਹ ਵਾਲਾ ਆ ਨੀਚੇ ਲਵੈਂਡਰ ਵਾਲਾ ਦੇਖਣਾ ਟਰਾਈ ਕਰਕੇ ਨਵਾਂ।
ਦੇਖ ਲਓ, ਇਹਨਾਂ ਦੇ ਹੀ ਆ।
ਇਹ ਕਿਹੜੇ ਦਾ? ਹੈਂਡ ਏਡ ਦਾ। ਆਹ ਆਹ ਹਿਮਾਲਿਆ ਦਾ ਹਨਾ।
ਇਹ ਹਿਮਾਲਿਆ ਦੇ ਲਓ, ਹਿਮਾਲਿਆ ਦੀ ਆਉਂਦਾ ਹੋਊਗਾ ਫਿਰ।
ਹਾਂ, ਆ ਵੀ ਅੱਛਾ ਹਿਮਾਲਿਆ ਦਾ, pure hand tulsi and aloe ਵਾਲਾ ਵੀ ਅੱਛਾ।
ਸੰਤੂਰਾ ਦੋ ਲੈਣੇ ਆ।
ਤਿੰਨ ਪੈਕ ਲੈ ਲਓ, ਹੈਂਡ ਵਾਸ਼ ਕਰੇ ਕੋਈ ਨਹੀਂ ਹੈਗਾ ਹੁਣ ਇਸ ਟਾਈਮ।
Three hundred ninety. Body lotions ਬਹੁਤ ਆਫਰ ਲੱਗੇ ਨੇ, buy one get one, buy one get one.
ਕਲਰ ਕਲਰ ਲੈਣਾ ਕੋਈ colour?
ਹੁਣ ਗਰਮੀਆਂ 'ਚ ਲੋੜ ਨਹੀਂ ਹੈਗੀ ਇਹਨਾਂ ਦੀ। ਲੇਡੀਜ਼ ਦਾ ਫੇਵਰੇਟ ਸੈਕਸ਼ਨ ਆ ਗਿਆ। ਲਓ, ਵਧੀਆ ਜਿਹੀ ਮੱਗ ਚਾਹ ਕੌਫੀ ਪੀਣ ਵਾਸਤੇ।
ਉਹ ਤਾਂ ਪੈਸੇ ਲਵਾ ਤੇ ਉੱਥੇ
ਓ ਨਾ ਲੈਂਦੇ, ਆਪ ਲਈ ਸੀ।
ਉਹ ਕਿਹੜੇ ਸੀ ਕੱਪ
ਚੰਗਾ, ਹੋਰ ਲੈ ਲਓ ਫਿਰ, ਉਹਨਾਂ ਨੂੰ ਕੀ ਹੁੰਦਾ।
ਆ ਯਾ ਪਏ ਦੇ ਨਾਲ ਹੀ ਆ ਲੈ, ਸੱਤਰ ਰੁਪਏ ਦਾ ਇੱਕ ਕੱਪ।
ਇਹ ਤਾਂ ਪਏ ਨੇ ਆਪਣੇ ਕੋਲ, ਟੀ ਸੈੱਟ ਪਿਆ ਇਹਦੇ ਨਾਲ ਦਾ। ਇਹਨਾਂ 'ਚ ਕਿੱਥੇ ਘੁੱਟ ਚਾਹ ਨਾਲ ਤਾਂ ਮੂੰਹ ਜਿਹਾ ਹੀ ਲਿਬੜਦਾ।
ਇਹਨਾਂ ਹੀ ਦੇਖੋ ਫਿਰ ਕਿਹੜਾ ਲੈਣਾ। ਦੋ ਲੈ ਲਓ ਮੀਡੀਅਮ ਜਿਹਾ ਸਾਈਜ਼ ਨਾ ਤੇ
ਦੇਖਣੇ ਜ਼ਰੂਰ ਨੇ, ਲਈਏ ਚਾਹੇ ਨਾ ਲਈਏ। ਡਿਜ਼ਾਈਨ ਬਹੁਤ ਸੋਹਣਾ ਬਾਹਰੋਂ, ਮੈਲਾਮਾਈਨ ਦੇ ਨੇ।
ਮੈਂ ਗਾਲਾ ਕੁਆਲਿਟੀ ਵਧੀਆ ਨਹੀਂ
ਗਾਲਾ ਅੱਛੀ ਹੁੰਦੀ ਹੈ,
ਫਿਰ ਗਾਲਾ ਦਾ ਲੈ ਲਈਏ।
ਗਾਲਾ ਦਾ ਲਓ। ਆਹ ਹੋ ਗਿਆ ਸਾਡਾ ਸਮਾਨ ਟਰੋਲੀ 'ਚ, ਹਲੇ ਸਾਬਣਾਂ ਸਰਫ ਪਈਆਂ ਨੇ।
ਆਓ
ਹਾਂਜੀ,
ਆ ਵੀ ਆਉਣ ਲੱਗ ਗਏ ਨੇ।
ਆ ਆ ਨਹੀਂ ਅੱਛਾ ਹੈਗਾ, ਇਹ ਡਸਟ ਵਿੱਚ ਐਬਜ਼ੌਰਬ ਨਹੀਂ ਕਰਦੇ ਤਾਂ ਉੱਤੇ ਉੱਤੇ ਰਹਿੰਦੀ ਆ।
ਹਾਂ
ਆ ਆ ਬਲੂ ਵਾਲਾ ਦੇਖਿਓ, ਬਲੂ ਵਾਲਾ ਦੇਖੋ।
ਆਹ
ਹਾਂ, ਇੱਕ ਜਿਹੜੇ ਵਾਸ਼ੇਬਲ ਹੁੰਦੇ ਨੇ ਉੱਪਰ ਜਾਂਦੇ, ਡੰਡੀ ਐਕਸਟੈਂਡ ਹੁੰਦੀ ਇਹਦੀ ਨਾ, ਇਹ ਤਾਂ ਛੋਟੀ ਡੰਡੀ ਵਾਲਾ।
ਮੈਂ ਇੱਕ ਤਾਂ ਮੂਨ ਪਤਾ ਨਹੀਂ ਉਹ ਤਾਂ ਲਈ ਗੱਡੀ ਹੁਣ ਲਾਹੋ ਵੀ
ਹਾਂ, ਲਾਉਣੀ ਮੈਂ ਵੀ ਕਰਾਉਂ ਹੈਲਪ, ਕਰਾਉਂਗੀ ਹੈਲਪ।
ਹੈਂ। ਉਹ ਹੈਲਪ ਤਾਂ ਕਰਾਉਂਗੇ, ਹਿਸਾਬ ਨਾਲ ਪਾਉਣਾ ਤੂੰ ਸਾਰਾ ਕੁਛ।
ਆ ਥੋੜਾ ਥੋੜਾ ਸਮਾਨ ਇੱਕ 'ਚ ਪਾ ਲਓ, ਇਹੋ ਜਿਹਾ ਕੁਛ। ਝੋਲੇ ਕਿੰਨੇ ਨੇ? ਮੈਨੂੰ ਲੱਗਦਾ ਝੋਲਾ ਹੀ ਘਟੂਗਾ।
ਚੱਲ ਪਾਵਾਂਗੇ ਝੋਲੇ ਝੋਲੇ ਤਾਂ ਕਿਧਰੇ ਨਹੀਂ ਘਟਦੇ।
ਅਸੀਂ ਲਈਏ D-Mart ਚ ਖੀਰ। ਉਹ ਖੀਰ ਖਾਂਦੇ ਹੁੰਦੇ ਨੇ, ਅਸੀਂ ਪੀ ਰਹੇ ਹਾਂ ਅੱਜ ਖੀਰ, because ਸਾਡੇ ਕੋਲ ਕੋਈ ਚਮਚਾ ਨਹੀਂ ਸੀਗਾ ਤੇ ਖੀਰ ਪੀਣੀ ਪੈ ਗਈ। ਉਹ ਤਾਂ ਕਾਰ 'ਚ ਸਟ੍ਰੋ ਵੀ ਹੈਗੇ, ਨੈਪਕਿਨ ਵੀ ਹੈਗੇ, ਉਹ ਚਮਚੇ ਪਤਾ ਨਹੀਂ ਕਿਉਂ ਨਹੀਂ ਹੈਗੇ। ਬਹੁਤ ਟੇਸਟੀ, ਪੀਣੀ ਪੈ ਰਹੀ ਹੈ ਬਿਨਾਂ ਚਮਚਿਆਂ ਤੋਂ ਅੱਜ।
ਨੂੰ ਬਹੁਤ ਟੇਸਟ ਲੱਗਦਾ ਵੇਰਕਾ ਦੀ ਖੀਰ। ਮੈਂ ਕਿਹਾ ਫਿਰ ਜੇ ਰੱਖ ਤੇ ਗਰਮ ਹੋ ਜੂ, ਕਿਸ ਕੰਮ ਨਹੀਂ, ਸ਼ਾਮ ਨੂੰ ਘਰੇ ਪਹੁੰਚਾਂਗੇ ਉਦੋਂ ਖੱਟੀ ਹੋ ਜੂ, ਖਾਈ ਲੈ ਪੀ ਲੈਂਦੇ ਆ। ਸਮਾਨ ਖਰੀਦ ਲਿਆ D-Mart ਚੋਂ, ਹੁਣ ਚੱਲੇ ਆ ਡਾਕਟਰ ਕੋਲੇ, ਉਸ ਤੋਂ ਬਾਅਦ ਵਾਪਸੀ ਖੜਾਂਗੇ ਤਲਵੰਡੀ ਸਾਬੋ। ਦਵਿੰਦਰ ਨੂੰ ਵੀ ਨਾ ਮੋਢੇ ਦੀ ਹੈਗੀ ਸੀ ਪ੍ਰੋਬਲਮ, ਇਹਨਾਂ ਦੇ ਵੀ ਥੋੜ੍ਹੀ ਜਿਹੀ ਮੋਢੇ 'ਚ ਪੇਨ ਸੀ ਕਾਫੀ ਟਾਈਮ ਤੋਂ, ਸਾਡੇ ਦੋਨਾਂ ਨੂੰ ਸੇਮ ਪ੍ਰੋਬਲਮ ਚੱਲ ਰਹੀ ਸੀ। ਮੈਂ ਆਪਣੇ ਪੁਆਇੰਟ ਪ੍ਰੈਸ ਕਰਵਾ ਲਏ ਸੀ, ਹੁਣ ਦਵਿੰਦਰ ਕਰਾ ਰਹੇ ਸੀਗੇ। ਅਤੇ ਡਾਕਟਰ ਕੋਲ ਜਾ ਕੇ ਅਸੀਂ ਆ ਗਏ ਸੀ, ਅਸੀਂ ਸੋਚਿਆ ਚਲੋ ਕੁਛ ਖਾ ਲਈਏ, ਫਿਰ ਸੋਚਿਆ ਅੰਮ੍ਰਿਤਸਰੀ ਕੁਲਚਾ ਖਾਂਦੇ ਹਾਂ ਵੀ ਅਸੀਂ ਆ ਗਏ ਸੀ ਅੰਮ੍ਰਿਤਸਰ ਕੁਲਚਿਆਂ ਵਾਲੇ ਦੇ ਮਾਲ ਰੋਡ 'ਤੇ ਜੋ ਬਠਿੰਡੇ। ਇਹਨਾਂ ਕੋਲ ਅਸੀਂ ਖਾਧਾ ਕੁਲਚਾ, ਦੋ ਤਰ੍ਹਾਂ ਦਾ ਕੁਲਚਾ ਮੰਗਾਇਆ ਸੀਗਾ ਅਸੀਂ, ਇੱਕ ਚੂਰ ਚੂਰ, ਇੱਕ ਇਹਨਾਂ ਦਾ ਕੋਈ ਸਪੈਸ਼ਲ ਕੁਲਚਾ ਸੀਗਾ। ਬਹੁਤ ਜ਼ਿਆਦਾ ਟੇਸਟੀ, ਬਹੁਤ ਹੀ ਯੰਮੀ ਸੀਗਾ, ਢਿੱਡ ਭਰ ਗਿਆ ਸਾਡਾ, ਮਸਾਂ ਫਿਨਿਸ਼ ਕੀਤਾ ਸੀ। ਆਪਾਂ ਪਹੁੰਚ ਚੁੱਕੇ ਹਾਂ ਤਲਵੰਡੀ ਸਾਬੋ, ਹੁਣ ਉਰੇ ਟੇਕਾਂਗੇ ਮੱਥਾ ਤਖਤ ਸ਼੍ਰੀ ਦਮਦਮਾ ਸਾਹਿਬ। ਆਏ ਸਾਲ ਵਿਸਾਖੀ 'ਤੇ ਅਸੀਂ ਆਉਂਦੇ ਹੁੰਦੇ ਹਾਂ, ਅੱਗੇ ਪਿੱਛੇ ਆਉਂਦੇ ਹਾਂ, ਵਿਸਾਖੀ ਵਾਲੇ ਸੇਮ ਡੇ ਨਹੀਂ ਆਉਂਦੇ ਕਿਉਂਕਿ ਉਸ ਰਸ਼ ਬਹੁਤ ਹੁੰਦਾ, ਕਈ ਵਾਰ ਪਹਿਲਾਂ ਟਾਈਮ ਲੱਗੇ ਪਹਿਲਾਂ ਆ ਜਾਂਦੇ ਜਾਂ ਬਾਅਦ ਵਿੱਚ। ਇਸ ਵਾਰ ਕਾਫੀ ਜ਼ਿਆਦਾ ਲੇਟ ਹੋ ਗਏ, ਸੋ ਮੱਥਾ ਟੇਕ ਲਾਂਗੇ, ਨਾਲੇ ਬਾਬਾ ਜੀ ਤੋਂ ਮਾਫੀ ਮੰਗਾਂਗੇ ਵੀ ਲੇਟ ਹੋ ਗਏ ਇਸ ਵਾਰੀ, ਕਿਉਂਕਿ ਵਿੱਚ ਕਣਕ ਦਾ ਸੀਜ਼ਨ ਆ ਜਾਂਦਾ, ਉਸ ਕਰਕੇ ਨਾ ਕਾਫੀ ਜ਼ਿਆਦਾ ਬਿਜ਼ੀ ਹੋ ਜਾਂਦੇ ਦਵਿੰਦਰ, ਫਿਰ ਆ ਨਹੀਂ ਹੁੰਦੇ। ਇੱਕ ਦੋ ਵਾਰ ਸਾਡਾ ਪ੍ਰੋਗਰਾਮ ਵੀ ਬਣਿਆ, ਪਰ ਫਿਰ ਕਿਵੇਂ ਨਾ ਕਿਵੇਂ ਕੰਮ ਦਾ ਡਿੱਕਾ ਲੱਗ ਜਾਂਦਾ ਸੀਗਾ। ਹੁਣ ਇੱਥੇ ਮੱਥਾ ਟੇਕਦੇ ਹਾਂ, ਮੱਥਾ ਟੇਕਣ ਤੋਂ ਬਾਅਦ ਇੱਕ ਸਟਾਪ ਸਾਡਾ ਹੋਰ ਹੈ, ਇੱਕ ਉਹ ਪਹਿਲਾਂ ਪੱਕਾ ਫਾਈਨਲ ਨਹੀਂ ਸੀ ਵੀ ਰੁਕਣਾ ਨਾ ਰੁਕਣਾ, ਸਾਨੂੰ ਆਏ ਸੀ ਟਾਈਮ ਦੀ ਸੈਟਿੰਗ ਦੇਖਾਂਗੇ, ਇੱਕ ਸਟਾਪ ਉਸ ਤੋਂ ਬਾਅਦ ਫਿਰ ਲਵਾਂਗੇ ਕਿਤੇ ਰੁਕਾਂਗੇ, ਪਹਿਲਾਂ ਆਪਾਂ ਮੱਥਾ ਟੇਕਦੇ ਹਾਂ ਗੁਰਦੁਆਰਾ ਸਾਹਿਬ। ਲਓ ਜੀ, ਪਹੁੰਚ ਚੁੱਕੇ ਆਪਾਂ ਤਲਵੰਡੀ ਸਾਬੋ। ਕੰਸਟਰਕਸ਼ਨ ਦਾ ਕੰਮ ਹਜੇ ਵੀ ਚੱਲ ਰਿਹਾ, ਕਿੰਨੇ ਮਹੀਨੇ ਹੋ ਗਏ
ਹੋਰ ਕਿੱਥੇ?
ਨਾ ਜੀ। ਤੁਹਾਡੇ ਕੋਲ ਹੀ, ਮੇਰੇ ਕੋਲ ਨਹੀਂ ਹੈਗੇ, ਤੁਹਾਡੇ ਕੋਲ ਹੀ ਆ, ਆ ਜਾਓ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਬਹੁਤ ਜ਼ਿਆਦਾ ਸਾਨੂੰ ਚੇਂਜ ਲੱਗ ਰਿਹਾ ਸੀ ਕਿਉਂਕਿ ਕਾਫੀ ਟਾਈਮ ਤੋਂ ਮੈਨੂੰ ਲੱਗਦਾ ਸਾਲ ਵਾਂਗ ਹੋ ਗਏ ਇੱਥੇ ਕੰਮ ਚੱਲ ਰਿਹਾ ਸੀਗਾ ਨਾ, ਕਾਫੀ ਕੁਛ ਇਹਨਾਂ ਨੇ ਚੇਂਜ ਕਰਤਾ, ਸਾਨੂੰ ਵੀ ਬੜਾ ਅਜੀਬ ਜਿਹਾ ਲੱਗਿਆ, ਬਹੁਤ ਚੇਂਜ ਲੱਗਿਆ ਅੱਗੇ ਨਾਲੋਂ ਆ ਕੇ। ਅੱਛਾ ਵੀ ਲੱਗ ਰਿਹਾ ਸੀ, ਖੁੱਲ੍ਹਾ ਖੁੱਲ੍ਹਾ ਜਿਹਾ ਬਹੁਤ ਕੁਛ, ਅਤੇ ਬਹੁਤ ਜ਼ਿਆਦਾ ਚੇਂਜ ਵੀ ਲੱਗ ਰਿਹਾ ਸੀਗਾ, ਸਮਝ ਨਹੀਂ ਆ ਰਹੀ ਸੀ ਕਿੱਥੇ ਕਿੱਥੇ ਚੱਲੇ ਹੁਣ। ਤਲਵੰਡੀ ਸਾਹਿਬ ਮੱਥਾ ਟੇਕ ਲਿਆ, ਹੁਣ ਅਸੀਂ ਚੱਲੇ ਹਾਂ। ਕਿੱਥੇ ਚੱਲੇ ਹਾਂ?
ਤੁਸੀਂ ਦੱਸ ਦਿਓ।
ਨਾਨਕੇ ਇਹਨਾਂ ਦੇ ਤਲਵੰਡੀ ਸਾਬੋ ਦੇ ਨਾਲ ਹੀ ਪਿੰਡ ਹੈ, ਇੱਥੇ ਉਹਨਾਂ ਪੁਜਾਰੀਆਂ ਉੱਥੇ ਚੱਲੇ ਨੇ ਇਹਨਾਂ ਦੇ ਨਾਨਕੇ। ਵੀ ਚਲ ਕਿਹੜਾ ਰੋਜ਼ ਰੋਜ਼ ਘਰੋਂ ਨਿਕਲੀ ਤਾਂ ਹੁਣ ਨਾਲ ਹੀ ਆ, ਜਾ ਆਉਂਦੇ ਆ ਨਾ, ਮਿਲ ਆਉਂਦੇ ਆ। ਫੋਨ ਅਟੈਂਡ ਕਰ,
ਹਾਂ।
ਵੇਟ ਕਰ ਰਹੇ ਸਾਰੇ ਜਾਣੇ। ਹੁਣ ਅਸੀਂ ਪਹੁੰਚ ਗਏ ਦਵਿੰਦਰ ਦੇ ਨਾਨਕੇ, ਸਾਰੇ ਫੈਮਿਲੀ, ਮਾਮਾ ਜੀ, ਮਾਮੀ ਜੀ ਹੋਰੀ ਸਾਰੇ ਕਰ ਰਹੇ ਨੇ ਵੇਟ। ਟਾਈਮ ਹੋ ਰਿਹਾ ਸਵਾ ਛੇ ਦਾ, ਅਸੀਂ ਘਰੇ ਛੇ ਕੁ ਵਜੇ ਆ ਗਏ ਸੀ ਅਤੇ ਚੇਂਜ ਵਗੈਰਾ ਕਰਕੇ ਹੁਣ ਮੈਂ ਕਿਹਾ ਚਾਹ ਪੀ ਲਈਏ, ਰੱਖੀ ਹੋਈ ਇੱਧਰ ਚਾਹ, ਕਿਉਂਕਿ ਨਾ ਘਰ ਦੀ ਚਾਹ ਪੀਤੇ ਬਿਨਾਂ ਸਬਰ ਨਹੀਂ ਆਉਂਦਾ। ਚਾਹ ਅਸੀਂ ਪੀਤੀ ਨਾਨਕੇ, ਪਹਿਲਾਂ ਸਵੇਰੇ ਘਰੇ ਪੀਤੀ ਸੀ, ਨਾਨਕੇ ਪੀਤੀ ਚਾਹ, ਅਤੇ ਉੱਥੇ ਵੀ ਮੇਰੇ ਦਰਾਣੀ ਨੇ ਚਾਹ ਕੀਤੀ ਬਹੁਤ ਸਵਾਦ, ਪਰ ਪਤਾ ਨਹੀਂ ਕੀ ਗੱਲ, ਜੋ ਘਰ ਦੀ ਚਾਹ ਪੀਤੇ ਬਿਨਾਂ ਨਾ ਐਂ ਲੱਗੂ ਵੀ ਚਾਹ ਨਹੀਂ ਪੀਤੀ, ਥੋੜ੍ਹਾ ਲੇਟ ਹੋ ਜਾਂਦੇ ਫਿਰ ਤਾਂ ਨਾ ਪੀਂਦੇ। ਹੁਣ ਐਂ ਲੱਗ ਰਿਹਾ ਵੀ ਭੁੱਖ ਪੱਖ ਨਹੀਂ ਹੈਗੀ, ਬਸ ਚਾਹ ਮਿਲ ਜੇ ਇੱਕ ਵਾਰ, ਫਿਰ ਥਕਾਵਟ ਜਿਹੀ ਦੂਰ ਹੋ ਜੂ ਘਰ ਦੀ ਚਾਹ ਪੀ ਕੇ। ਅਤੇ ਇੱਧਰ ਪਿਆ ਲੌਬੀ ਵਿੱਚ ਆ ਸਾਰਾ ਸਮਾਨ ਪਿਆ, ਝੋਲੇ ਝੋਲੇ ਹੀ ਪਏ ਨੇ, ਰੱਖ ਤੇ ਚਾਹ ਚੂਹ ਪੀ ਲਈਏ, ਥੋੜ੍ਹਾ ਜਿਹਾ ਰੈਸਟ ਕਰ ਲਈਏ, ਫਿਰ ਮੈਂ ਉਹਨਾਂ ਨੂੰ ਸਾਂਭੂ ਸਮਾਨ। ਨਹੀਂ ਸਵੇਰੇ ਸਾਂਭੂ, ਨਾ ਹਿੰਮਤ ਹੋਈ ਤਾਂ ਸਵੇਰੇ ਦੇਖ ਲੂੰਗੀ। ਖਰਾਬ ਹੋਣ ਵਾਲੀ ਚੀਜ਼ ਉਹਦੇ ਵਿੱਚ ਕੋਈ ਨਹੀਂ, ਬਸ ਐਂ ਡਰ ਹੁੰਦਾ ਕੋਈ ਲਿਕੁਇਡ ਹੋਵੇ, ਉਹ ਵਿੱਚ ਨਾ ਗਿਰ ਜੇ ਕੋਈ ਲਿਕੁਇਡ ਚੀਜ਼। ਅਤੇ ਸ਼ਾਮ ਦੀ ਸਬਜ਼ੀ ਮੈਂ ਨਹੀਂ ਬਣਾਉਣੀ, ਸਵੇਰੇ ਮੈਂ ਕੱਦੂ ਬਣਾ ਗਈ ਸੀ, ਬਸ ਕੱਦੂ ਵਿੱਚ ਗਰਮ ਕਰਕੇ ਦੁੱਧ ਮਲਾਈ ਪਾ ਲਾਂਗੇ। ਕੱਦੂ ਮੈਂ ਸਵੇਰੇ ਬਣਾ ਗਈ ਸੀ, ਮੈਨੂੰ ਪਤਾ ਸੀ ਸ਼ਾਮ ਨੂੰ ਜਾਂ ਲੇਟ ਹੋ ਜਾਵਾਂਗੇ ਜਾਂ ਆ ਕੇ ਫਿਰ ਦਿਲ ਨਹੀਂ ਕਰਦਾ ਹੁੰਦਾ ਸਬਜ਼ੀ ਬਣਾਉਣ ਨੂੰ, ਇਸ ਕਰਕੇ ਸਵੇਰੇ ਮੈਂ ਵੱਧ ਬਣਾਤੀ ਸਬਜ਼ੀ। ਤੁਹਾਨੂੰ ਪੀਂਦੇ ਹਾਂ ਚਾਹ। ਇਹ ਸਾਡਾ ਡਿਨਰ ਆ। ਦਵਿੰਦਰ ਖਾ ਰਹੇ ਸੀ ਸੈਲਡ, ਮੈਂ ਨਾਲ ਲੈ ਲਈ ਸੈਲਡ ਦੇ ਨਾਲ ਸਬਜ਼ੀ ਕੱਦੂ ਦੀ। ਮੈਂ ਇਕੱਲੀ ਸਬਜ਼ੀ ਖਾਊਂਗੀ, ਦਵਿੰਦਰ ਕਹਿੰਦਾ ਮੈਂ ਇਕੱਲਾ ਸੈਲਡ ਖਾਣਾ। ਮੈਂ ਕਿਹਾ ਚਲੋ ਮੈਂ ਮੈਂ ਨਾਲ ਕਰਾਰਾ ਜਿਹਾ ਮੂੰਹ ਕਰੂੰਗੀ, ਲੱਗਦਾ ਵੀ ਕੁਛ ਕਰਾਰਾ ਖਾਈਏ ਨਾਲ, ਰੋਟੀ ਚਾਹੇ ਨਾ ਖਾਓ, ਸਬਜ਼ੀ ਵੀ ਖਾਧੇ ਬਿਨਾਂ ਮੈਨੂੰ ਸਬਰ ਨਹੀਂ ਆਉਂਦਾ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।